ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਕਾਂਗਰਸ ਕਮੇਟੀ ਫਰੀਦਕੋਟ ਦੀ ਸਮੁੱਚੀ ਲੀਡਰਸ਼ਿਪ, ਗੁਰਸਮਿੰਦਰ ਸਿੰਘ ਜੀ ਬਰਾੜ ਸਾਹਿਬ, ਬਾਈ ਪੱਪੂ ਸ਼ਿਮਰੇ ਵਾਲਾ ਜੀ, ਲਖਵਿੰਦਰ ਬਰਾੜ ਜੀ ਔਰ ਨਗਰ ਸਾਦਿਕ ਦੀ ਸਮੂਹ ਸਾਧ ਸੰਗਤ ਜੀ, ਉਸ ਕੰਪੇਨ ਨੂੰ ਚਲਾਉਣ ਵਾਲੀ ਸਾਰੀ ਕਮੇਟੀ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼ਾਨਦਾਰ ਜਿੱਤ ਦੀ ਖੁਸ਼ੀ 'ਚ ਆਪਾਂ ਭੁੱਲਰ ਸਾਹਿਬ ਦੇ ਨਿਵਾਸ ਸਥਾਨ ਤੇ ਇਕੱਠੇ ਹੋਏ ਹਾਂ। ਛੋਟੇ ਵੀਰ ਗੁਰਸ਼ਵਿੰਦਰ ਜੀ, ਲੱਖਾ ਜੀ, ਲਖਵਿੰਦਰ ਸਿੰਘ ਜੀ ਬਰਾੜ, ਢਿੱਲੋਂ ਸਾਹਿਬ ਤੇ ਮੇਰੇ ਸਾਹਮਣੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਦੀ ਸਮੁੱਚੀ ਟੀਮ, ਪ੍ਰੈਸ ਵਾਲੇ ਵੀਰ, ਆਓ ਫਤਿਹ ਦੀ ਸਾਂਝ ਪਾਈਏ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਦਿਕ ਨਗਰ ਨੇ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਦੇ ਹੱਥ ਮਜ਼ਬੂਤ ਕੀਤੇ ਹੈ ਤੇ ਬਾਈ ਲੱਖੇ ਨੂੰ ਬੜੇ ਵੱਡੇ ਬਹੁਮਤ ਨਾਲ ਜਿਤਾਇਆ, ਉਹਦੇ ਅੱਜ ਅਸੀਂ ਉਹਨਾਂ ਦੇ ਸਨਮਾਨ 'ਚ ਭੁੱਲਰ ਸਾਹਿਬ ਨੇ ਪ੍ਰੋਗਰਾਮ ਰੱਖਿਆ। ਸਾਰਿਆਂ ਸੰਗਤਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਤੁਹਾਡੀ ਇਸ ਜਿੱਤ ਨੇ ਇਸ ਇਲਾਕੇ ਦੀ ਹਵਾ ਬਦਲੀ ਹੈ ਤੇ ਸਮੁੱਚੇ ਵਿਧਾਨ ਸਭਾ ਹਲਕੇ ਚੋਂ ਕਾਂਗਰਸ ਪਾਰਟੀ ਨੇ ਲੀਡ ਲਈ ਹੈ। ਦੋ ਹਜ਼ਾਰ ਬਾਈ ਚ ਜਿਹੜਾ ਆਪਾਂ ਵਿਸ਼ਵਾਸ ਲੋਕਾਂ ਨੇ ਕੀਤਾ ਸੀ ਆਮ ਆਦਮੀ ਪਾਰਟੀ ਤੇ, ਉਹ ਆਪਣੇ ਨਾਲ ਵਿਸ਼ਵਾਸਘਾਤ ਸਾਬਤ ਹੋਇਆ।
ਬੜਾ ਖੁਸ਼ੀ ਹੋਈ। ਇਹ ਗਿਣਤੀ ਵਾਲੇ ਦਿਨ ਨਹੀਂ, ਪਹਿਲਾਂ ਹੀ ਜਿੱਦੇ ਦੇਖਿਆ ਆਪਾਂ ਬਾਈ ਲੱਖੇ ਦੀ ਜਿਹੜੀ ਇਲੈਕਸ਼ਨ ਕੰਪੇਨ ਨੂੰ ਸਾਰੀ ਇਹ ਟੀਮ ਚਲਾ ਰਹੀ ਸੀ। ਇਹ ਇੱਕ ਪਹਿਲਾਂ ਦੇਖਿਆ ਸੀ ਐ ਅੱਜ ਤੋਂ ਸੱਤ ਅੱਠ ਸੱਤ ਦਸ ਸਾਲ ਹੀ ਪਹਿਲਾਂ ਵੀ ਟੀਮ ਸਾਦਿਕ 'ਚ ਬਹੁਤ ਵਧੀਆ ਕੰਮ ਕਰਦੀ ਸੀ, ਸਾਰੇ ਰਲ ਕੇ ਜ਼ੋਰ ਲਾਉਂਦੇ ਸੀ। ਪਰ ਕੁਝ ਟਾਈਮ ਪਹਿਲਾਂ ਜਿਵੇਂ ਆਪਾਂ ਬਾਈ ਵਾਲੇ ਇਲੈਕਸ਼ਨ 'ਚ ਗੱਲ ਕਰੀਏ, ਸਭ ਤੋਂ ਹਾਲਾਤ ਮਾੜੇ, ਜਦੋਂ ਜਦੋਂ ਗੱਲ ਚੱਲਦੀ ਸਾਦਿਕ ਨੇ ਕਹਿੰਦੇ ਸਾਦਿਕ ਦੇ ਹਾਲਾਤ ਸਭ ਤੋਂ ਮਾੜੇ ਆ, ਪਰ ਜਦੋਂ ਇਹ ਟੀਮ ਤੁਰੀ ਸੀ ਬਾਈ ਲੱਖੇ ਨਾਲ, ਤੇ ਉਦੋਂ ਮਨ ਬੜਾ ਖੁਸ਼ ਹੋਇਆ ਸੀ ਵੀ ਬਹੁਤ ਵਧੀਆ।
ਜੀ ਬਾਈ ਜੀ, ਜੋ ਅੱਜ ਕਾਂਗਰਸ ਪਾਰਟੀ ਵੱਲੋਂ ਲਖਵਿੰਦਰ ਸਿੰਘ ਲੱਖਾ ਦੀ ਇੱਕ ਜਿੱਤ ਹੋਈ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜੀ ਬਾਈ ਲਖਵਿੰਦਰ ਸਿੰਘ ਲੱਖਾ ਦੀ ਸਾਦਿਕ ਬਲਾਕ ਸੰਮਤੀ ਚੋਂ ਜਿੱਤ ਹੋਈ ਆ, ਉਹ ਜਿਹੜੀ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰ ਆ ਜਿਹੜੇ ਸਾਦਿਕ ਦੀ, ਉਹਨਾਂ ਦੀ ਜਿੱਤ ਹੋਈ ਆ, ਕਿਉਂਕਿ ਸਾਰੇ ਵਰਕਰਾਂ ਨੇ, ਸਾਰਿਆਂ ਨੇ ਲਖਵਿੰਦਰ ਸਿੰਘ ਲੱਖਾ ਬਣ ਕੇ ਲੜਾਈ ਲੜੀ। ਕਿਉਂਕਿ ਹਮੇਸ਼ਾ ਹੀ ਹੁਣ ਪਿਛਲੇ ਦਿਨਾਂ ਤੋਂ ਕਾਂਗਰਸ ਪਾਰਟੀ ਕੀ ਆਮ ਠਾੜ 'ਚ ਗੱਲ ਚੱਲਦੀ ਸੀ ਵੀ ਯਾਰ ਸਾਦਿਕ ਵਾਲੇ ਢਿੱਲੇ ਬਹੁਤ ਆ, ਪਰ ਸਾਦਿਕ ਦੇ ਜਿਹੜੇ ਕਾਂਗਰਸੀ ਵਰਕਰ ਆ, ਜਿਹੜੇ ਕਾਂਗਰਸ ਦੀ ਅਸਲ ਰੀੜ੍ਹ ਦੀ ਹੱਡੀ ਆ, ਉਹਨਾਂ ਨੇ ਦਿਖਾਤਾ ਵੀ ਕਾਂਗਰਸ ਦੇ ਵਰਕਰ ਸਾਦਿਕ 'ਚ ਢਿੱਲੇ ਨਹੀਂ। ਜੇ ਦੋ ਹਜ਼ਾਰ ਸਤਾਈ ਦੀ ਲੜਾਈ ਲੜਨ ਵਾਸਤੇ ਅਸੀਂ ਤਿਆਰ ਆ। ਉਹਨਾਂ ਨੇ ਸਬੂਤ ਦਿੱਤਾ ਬਾਈ ਲੱਖੇ ਨੂੰ ਬਲਾਕ ਸੰਮਤੀ ਮੈਂਬਰ ਵੱਡੀ ਲੀਡ ਤੇ ਜਿਤਾ ਕੇ ਵੀ ਸਾਦਿਕ ਦੇ ਕੋਈ ਕਿਸੇ ਗੱਲੋਂ ਢਿੱਲੇ ਨਹੀਂ ਗੇ। ਸਾਦਿਕ ਫਿਰ।
ਆਪਦੇ ਢਾੜ 'ਚ ਨਹੀਂ, ਸਾਰੇ ਹਲਕੇ 'ਚ ਮੋਹਰੀ ਬਣ ਕੇ ਆਗੂ, ਜਿਵੇਂ ਆਪਾਂ ਆਮ ਕਹਿੰਦੇ ਪੰਜਾਬੀ 'ਚ ਰੱਸਾ ਕੱਸੀ ਦਾ ਮੁਕਾਬਲਾ ਹੁੰਦਾ ਵੀ ਮੂਹਰੇ ਇੱਕ ਬੀਂਡੀ ਵਾਲਾ ਲੱਗਦਾ, ਜਿਹੜੇ ਸਾਦਕ ਦੀ ਜਿਹੜੇ ਵਰਕਰ ਆ ਉਹਨਾਂ ਨੇ ਸਾਰੇ ਵਰਕਰਾਂ 'ਚ ਜਾਨ ਪਾਤੀ, ਬੀਂਡੀ ਵਾਲੇ ਬਣ ਕੇ ਅੱਗੇ ਲਾ ਕੇ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਲੜਨ ਵਾਸਤੇ ਜਿਹੜੀ ਤਿਆਰੀ ਸਾਦਕ ਦੇ ਇਹਨਾਂ ਜੁਝਾਰੂ ਵਰਕਰਾਂ ਨੇ ਵਿਖਾਤੀ ਆ। ਕਿਉਂਕਿ ਹਮੇਸ਼ਾ ਜਿਹੜੀ ਗੱਲ ਚੱਲਦੀ ਸੀ, ਹਮੇਸ਼ਾ ਗੱਲ ਚੱਲਦੀ ਸੀ ਵੀ ਇਹ ਠੰਡੇ ਆ, ਇੱਕ ਦੂਜੇ ਨਾਲ ਰਲ ਕੇ ਨਹੀਂ ਚੱਲਦੇ, ਪਰ ਜਿਹੜੀ ਆ ਟੀਮ ਹੈ, ਜਿੱਦੇ ਬਾਈ ਲੱਖੇ ਦੀ ਟਿਕਟ ਅਨਾਉਂਸ ਹੋਈ ਤੇ ਉਸ ਤੋਂ ਬਾਅਦ ਪਿੰਡ 'ਚ ਚੱਲੀ ਸੀ, ਜਿੱਦੇ ਜਿਹੜੀ ਆ ਟੀਮ ਇੱਥੇ ਖੜੀ ਆ ਬਾਈ ਭੁੱਲਰ ਸਾਹਿਬ ਦੇ ਘਰੇ, ਤਾਂ ਜਾਂ ਜਿਹੜੇ ਕੁਛ ਕਿਸੇ ਕੋਈ ਕੰਮੀ ਧੰਦੇ ਕਰਕੇ ਕੁਛ ਨਹੀਂ, ਜਿੱਦੇ ਇਹ ਟੀਮ ਤੁਰ ਪਈ ਸੀ ਉਦੋਂ ਹੀ ਕਾਂਗਰਸ ਪਾਰਟੀ ਨੂੰ, ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਨੂੰ, ਉਹਨਾਂ ਦੀ ਟੀਮ ਨੂੰ ਹੌਸਲਾ ਹੋ ਗਿਆ ਸੀ ਇਹ ਚੱਲੇ ਆ, ਰਿਜ਼ਲਟ ਬਹੁਤ ਵਧੀਆ ਦੇਣਗੇ। ਉਹੀ ਆ ਸਤਾਰਾਂ ਤਰੀਕ ਨੂੰ ਰਿਜ਼ਲਟ ਜਿਹੜਾ ਹੈਗਾ ਬਾਈ ਲੱਖੇ ਦੇ ਹੱਕ 'ਚ ਆਇਆ। ਬਾਈ ਲੱਖੇ ਦੇ ਹੱਕ 'ਚ ਜਿਹੜੀ ਹਨੇਰੀ ਚੱਲੀ, ਉਹਨੇ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਦੇ ਝੋਲੀ 'ਚ ਜਿਹੜੀ ਬਲਾਕ ਸੰਮਤੀ ਸਾਦਕ ਦੀ ਸੀਟ ਜਿੱਤ ਕੇ ਪਾਈ ਤੇ ਵਿਸ਼ਵਾਸ ਦਿਵਾਤਾ ਵੀ ਦੋ ਹਜ਼ਾਰ ਸਤਾਈ 'ਚ ਜਿਹੜੀ ਹੁਣ ਹਨੇਰੀ ਆ ਉਹਨੂੰ ਤੂਫਾਨ ਬਣਾ ਕੇ ਸਾਦਕ ਵਾਲੇ ਮੋਹਰੀ ਹੋ ਕੇ ਚੱਲਣਗੇ। ਦੋ ਹਜ਼ਾਰ ਸਤਾਈ 'ਚ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਨੂੰ ਐਮ ਐਲ ਏ ਬਣਾ ਕੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਉਣਗੇ।
ਜਿਹੜੇ ਇਲੈਕਸ਼ਨ ਸੀਗੇ, ਇਹਨਾਂ ਨੂੰ ਇੱਕ ਸੈਮੀ ਫਾਈਨਲ ਦੇ ਰੂਪ ਵਿੱਚ ਦੇਖਿਆ ਜਾਂਦਾ ਸੀਗਾ, ਜੋ ਅੱਜ ਲਖਵਿੰਦਰ ਸਿੰਘ ਲੱਖਾ ਦੀ ਜਿੱਤ ਹੋਈ ਹੈ ਬਲਾਕ ਸੰਮਤੀ ਦੇ ਵਿੱਚੋਂ, ਕੀ ਤੁਸੀਂ ਅੱਗੇ ਕਿਵੇਂ ਦੇਖਦੇ ਹੋ ਦੋ ਹਜ਼ਾਰ ਸਤਾਈ ਦੇ ਜਿਹੜੇ ਫਾਈਨਲ ਹੋਣੇ ਆ, ਉਸ ਇਲੈਕਸ਼ਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਨਰੋਲ ਪੇਂਡੂ ਖੇਤਰਾਂ ਦੀ ਇਲੈਕਸ਼ਨ ਸੀ ਤੇ ਪੇਂਡੂ ਖੇਤਰਾਂ 'ਚ ਜੋ ਕਾਂਗਰਸ ਪਾਰਟੀ ਨੇ ਪ੍ਰਦਰਸ਼ਨ ਕੀਤਾ ਉਹ ਤੁਹਾਡੇ ਸਾਹਮਣੇ ਹੈ। ਕਾਂਗਰਸ ਪਾਰਟੀ ਬਲਾਕ ਸੰਮਤੀ 'ਚ ਸਭ ਤੋਂ ਵੱਡੀ ਪਾਰਟੀ ਵਜੋਂ ਉੱਭਰੀ ਤੇ ਟੋਟਲ ਜੇ ਅਸੀਂ ਗਿਣਤੀ ਕਰੀਏ ਤਾਂ ਕਾਂਗਰਸ ਪਾਰਟੀ ਨੰਬਰ ਇੱਕ ਤੇ ਲੀਡ ਕੀਤੀ ਹੈ ਤੇ ਲੱਖੇ ਵੀਰ ਨੂੰ ਸਾਦਕ ਦੀ ਸਮੁੱਚੀ ਟੀਮ ਨੇ ਜਿਤਾ ਕੇ ਜਿੱਥੇ ਇੱਕ ਏਕੇ ਦਾ ਸਬੂਤ ਦਿੱਤਾ, ਉਹ ਇਲਾਕੇ ਲਈ ਮਿਸਾਲ ਹੈ। ਜਦੋਂ ਕੋਈ ਵੱਡੇ ਨਗਰ ਕੋਈ ਫੈਸਲਾ ਦਿੰਦੇ ਆ ਤੇ ਜਿੱਥੇ ਛੋਟੇ ਪਿੰਡਾਂ ਦਾ ਆਉਣਾ ਜਾਣਾ ਹੈ ਅੱਡੇ ਤੇ ਅਕਸਰ ਬਣਿਆ ਰਹਿੰਦਾ, ਤਾਂ ਉਹ ਹਵਾ ਬਣ ਜਾਂਦੀ ਇੱਕ ਵੇਵ, ਜਿਹੜੀ ਸਾਦਕ ਨੇ ਵੇਵ ਬਣਾਤੀ ਹੈ ਤੇ ਜਿਹੜੀ ਵੇਵ ਹੈ ਸਾਰੇ ਹਲਕੇ ਚੱਲੀ ਹੈ। ਨੌ ਸੀਟਾਂ ਅਸੀਂ ਬੜੇ ਵੱਡੇ ਮਾਰਜਨ ਤੇ ਜਿੱਤੇ ਹਾਂ ਤੇ ਜਿਹੜੀਆਂ ਸੀਟਾਂ ਅਸੀਂ ਹਾਰੇ ਹਾਂ ਬੜੇ ਘੱਟ ਮਾਰਜਨ ਤੇ ਹਾਰੇ, ਤੇ ਜਿਹੜੀਆਂ ਸਾਡੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਦੋ ਸੀਟਾਂ ਵੀ ਹਾਰੇ ਹਾਂ ਉਹ ਵੀ ਬਿਲਕੁਲ ਨਾ ਮਾਤਰ ਉਹਦਾ ਮਾਰਜਨ ਸੀ। ਤੇ ਜੇ ਟੋਟਲ ਵੀ ਗਿਣਤੀ ਕਰੀਏ ਨੌ ਸੀਟਾਂ ਦੀ ਤਾਂ ਦੂਜੀਆਂ ਪਾਰਟੀਆਂ ਨਾਲੋਂ ਸਭ ਤੋਂ ਵੱਡੀ ਪਾਰਟੀ ਕਾਂਗਰਸ ਪਾਰਟੀ ਉੱਭਰੀ ਹੈ। ਤੇ ਲੋਕਾਂ ਦੇ ਮਨਾਂ 'ਚ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਨੇ ਜਿਹੜੇ ਕਾਂਗਰਸ ਦੀ ਸਰਕਾਰ ਸਮੇਂ ਪੰਜਾਂ ਸਾਲਾਂ 'ਚ ਕੰਮ ਕਰਾਏ ਸੀ, ਉਹ ਲੋਕਾਂ ਦੇ ਅੱਜ ਵੀ ਯਾਦ ਹੈ। ਲੋਕ ਇਹਨਾਂ ਦੀਆਂ ਝੂਠੀਆਂ ਗੱਲਾਂ 'ਚ ਆ ਗਏ ਸੀ। ਲੋਕ ਇੱਕ ਵਾਰੀ ਪੰਜਾਬ ਦਾ ਜਿਹੜਾ ਲੋਕ ਹੈ ਬੜੇ ਭੋਲੇ ਤੇ ਬੜੇ ਹੈਗੇ ਆ ਸੈਂਸਟਿਵ ਤੇ ਬੜੇ ਪੱਧਰੇ ਬੰਦੇ ਹੈ, ਇਹ ਗੱਲਾਂ 'ਚ ਵੀ ਬੜੀ ਛੇਤੀ ਆਉਂਦੇ ਆ, ਤੇ ਪਰ ਜਦੋਂ ਕੋਈ ਝੂਠ ਝੂਠ ਮਾਰਦਾ, ਉਹਨਾਂ ਨਾਲ ਦਗਾ ਕਰਦਾ, ਤੇ ਫਿਰ ਉਹਦਾ ਜਵਾਬ ਵੀ ਬੜਾ ਸਖਤੀ ਨਾਲ ਦਿੰਦੇ ਆ। ਇਹ ਬਹਾਦਰ ਪੰਜਾਬੀ ਹੈ ਜਿਹਨੇ ਸਦਾ ਹੀ ਹਵਾ ਦਾ ਰੁੱਖ ਬਦਲਿਆ।
ਜਦੋਂ ਸਾਰੀ ਦੁਨੀਆ ਮੋਦੀ ਮੋਦੀ ਕਰਦੀ ਸੀ ਤਾਂ ਇਹ ਮੋਦੀ ਨੂੰ ਹਰਾ ਕੇ ਤੋਰਦੇ ਸੀ ਇੱਥੇ। ਤੇ ਜਿਹੜੀ ਬਾਈ ਲੱਖੇ ਦੀ ਜਿੱਤ ਹੋਈ ਹੈ, ਮੈਂ ਫਿਰ ਤੋਂ ਜ਼ਿਲ੍ਹਾ ਕਿਸਾਨ ਕਾਂਗਰਸ ਦਾ ਪ੍ਰਧਾਨ ਹੋਣ ਦੇ ਨਾਤੇ ਬਤੌਰ ਪ੍ਰਧਾਨ ਮੈਂਬਰ ਬਣਨ ਤੇ ਮੁਬਾਰਕਬਾਦ ਦਿੰਦਾ ਤੇ ਉੱਥੇ ਸਮੁੱਚੀ ਟੀਮ ਨੂੰ ਬਹੁਤ ਵਧਾਈ ਦਿੰਦਾ ਤੇ ਬੇਨਤੀ ਕਰਦਾ ਕਿ ਇਹ ਕੰਮ ਇੱਕ ਸਾਲ ਤੁਸੀਂ ਹੁਣ ਕਰੋ ਜਾਂ ਮਰੋ ਦੇ ਨਾਅਰੇ ਤੇ ਚੱਲਣਾ, ਤੇ ਇੱਥੋਂ ਆਪਾਂ ਅੱਗੇ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਲਈ ਇਸ ਤੋਂ ਵੀ ਵੱਡੀ ਲੀਡ ਕੱਢਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਾਰਟੀ ਦੇ ਹੋਣ ਦੇ ਬਾਵਜੂਦ ਤੁਸੀਂ ਇਲੈਕਸ਼ਨ ਜਿੱਤੇ ਉਹਨਾਂ ਨੂੰ ਹਰਾ ਕੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜਿੰਨੇ ਵੀ ਸਾਡੇ ਭੈਣ ਭਰਾ ਹੈਗੇ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡੀ ਵੱਡੀ ਲੀਡ ਦਿੱਤੀ। ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ। ਬਾਕੀ ਇਹ ਇਹੀ ਹੈ ਵੀ ਅਰਦਾਸ ਕਰਦੇ ਜਿਹੜੀ ਕੋਈ ਕੰਮ ਕਾਰ ਹੈਗੇ ਮੈਨੂੰ ਦੱਸਣ, ਅਤੇ ਜਿਵੇਂ ਇਹਨਾਂ ਨੇ ਮੇਰੀ ਬਾਂਹ ਫੜੀ ਆ, ਐਂ ਹੀ ਮੈਂ ਸਾਰਿਆਂ ਦੀ ਬਾਂਹ ਫੜਾਂ। ਅਤੇ ਇੰਨੀਆਂ ਗੱਲਾਂ ਕਹਿੰਦੇ ਹੋਏ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ ਜਿਹੜੀ ਇੱਥੇ ਆਈ ਹੋਈ ਆ। Thank you.
ਸਾਡੇ ਨਾਲ ਮੌਜੂਦ ਨੇ ਸਾਬਕਾ ਬਲਾਕ ਸੰਮਤੀ ਮੈਂਬਰ ਲੱਖਾ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਹੈ। ਹਾਂਜੀ ਲੱਖਾ ਜੀ, ਜਿਹੜੀ ਇਹ ਜਿੱਤ ਹੋਈ ਹੈ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਦਾ ਮਾਹੌਲ ਆ। ਜੋ ਨਗਰ ਸਾਦਿਕ ਨੇ ਬਲਾਕ ਸੰਮਤੀ ਮੈਂਬਰ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋਏ ਆ, ਉਹਨਾਂ ਵਿੱਚ ਸਾਡੇ ਛੋਟੇ ਵੀਰ ਲਖਵਿੰਦਰ ਸਿੰਘ ਲੱਖਾ ਜੀ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਅਤੇ ਕਾਂਗਰਸ ਪਾਰਟੀ ਦੇ ਹੌਸਲੇ ਬੁਲੰਦ ਕੀਤੇ ਆ। ਪਰ ਖੁਸ਼ੀ ਤਾਂ ਬਹੁਤ ਜ਼ਿਆਦਾ ਹੈ ਤੇ ਪਰ ਇੱਕ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਵੱਲੋਂ, ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ ਵੱਲੋਂ ਇੱਕ ਮੈਸੇਜ ਲੱਗਾ ਸੀ ਕਿ ਆਹ ਜਿਹੜਾ ਇਲੈਕਸ਼ਨ ਆ, ਇਹ ਅਸੀਂ ਇਸ ਤਰੀਕੇ ਨਾਲ ਲੜਨਾ ਕਿ ਅਸੀਂ ਵੇਖਣਾ ਕਿ ਸਾਡੇ ਨਾਲ ਕੌਣ ਕੌਣ ਖੜਦਾ, ਨਾ ਕੋਈ ਪੈਸਾ ਨਾ ਕੋਈ ਦਾਰੂ। ਬੜਾ ਸੱਚਾ ਤੇ ਸੁੱਚਾ ਇਲੈਕਸ਼ਨ ਕਰਾਇਆ, ਨਾ ਅਸੀਂ ਕੋਈ ਦਾਰੂ ਵੰਡੀ ਆ, ਨਾ ਅਸੀਂ ਕੋਈ ਪੈਸਾ ਵੰਡਿਆ। ਸਿਰਫ ਅਸੀਂ ਇਹੀ ਵੇਖਣਾ ਸੀ ਕਿ ਕਾਂਗਰਸ ਪਾਰਟੀ ਦੇ ਹੱਕ 'ਚ ਕਿੰਨੇ ਕੁ ਲੋਕ ਨਿੱਤਰ ਕੇ ਆਉਂਦੇ ਆ, ਤੇ ਲੋਕਾਂ ਨੇ ਬਹੁਤ ਵਧੀਆ ਸਾਥ ਦਿੱਤਾ ਔਰ ਬਹੁਤ ਵਧੀਆ ਸਹਿਯੋਗ ਦਿੱਤਾ। ਸੱਤਾਧਾਰੀ ਧਿਰ ਨੂੰ ਜਿਹੜੇ ਚਾਰਾਂ ਸਾਲਾਂ 'ਚ ਲੋਕਾਂ ਨੇ ਉਹਨਾਂ ਤੋਂ ਮੂੰਹ ਭੰਗ ਹੋਇਆ ਔਰ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਤੇ ਕਾਂਗਰਸ ਪਾਰਟੀ ਦੇ ਹੌਸਲੇ ਬੁਲੰਦ ਕੀਤੇ ਆ। ਤਾਂ ਅਸੀਂ ਸਮੁੱਚੀ ਜਨਤਾ ਦਾ ਧੰਨਵਾਦ ਕਰਦੇ ਹਾਂ, ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਹੌਸਲਾ ਦਿੱਤਾ ਸੀ, ਟਿਕਟ ਦੇ ਕੇ ਸਾਨੂੰ ਨਵਾਜਿਆ ਤੇ ਅਸੀਂ ਜਿੱਤ ਕੇ ਉਹਨਾਂ ਦੀ ਝੋਲੀ ਪਾਈ ਆ। ਔਰ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਦੇ ਹੱਥ ਮਜ਼ਬੂਤ ਹੋਏ ਆ, ਸਰਦਾਰ ਚਰਨਜੀਤ ਸਿੰਘ ਚੰਨੀ ਦੇ ਹੱਥ ਮਜ਼ਬੂਤ ਹੋਏ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।